ਲਓ ਮਿੱਤਰੋ, ਪਿੰਡ ਪਾਣੀ ਵੜਿਆ ਪਿਆ ਵਾ। ਨਿਆਣੇ ਇੱਧਰ ਵੇਖੋ ਤਰਨ ਡਏ ਆ। ਇੱਧਰ ਮੋਟਰਸਾਈਕਲ ਵੀ ਬੰਦ ਹੋ ਗਏ। ਆਪਾਂ ਵੀ ਚੱਪਲਾਂ ਚੁੱਪਲਾਂ ਫੜ ਲਈਆਂ ਹੱਥ। ਇੱਧਰ ਵੇਖੋ। ਪਾਣੀ ਉੱਥੋਂ ਬਹੁਤ ਤੇਜ਼ ਚੱਲਣ ਡਿਆ। ਪਰੇਸ਼ਾਨੀ ਆਉਣ ਡਈ, ਹਰੇਕ ਨੂੰ ਪਰੇਸ਼ਾਨੀ ਆ ਗਈ। ਕਰੋ ਚੈੱਕ ਪਿੰਡ ਜਾਂ ਘਰਾਂ ਵਾਲੇ ਵਿਚਾਰੇ। ਵੇਖੋ, ਬੱਤੀ ਵੀ ਬੰਦ ਕਰਤੀ। ਮੋਟਰਸਾਈਕਲ ਬੰਦ ਹੋ ਜਾਂਦਾ ਵਾ। ਔਖਾ ਹੋ ਗਿਆ ਯਾਰ। ਲੈ ਕੇ ਆਉਣ ਤੇ ਡਿਆ ਮੋਟਰਸਾਈਕਲ। ਪਾਣੀ ਦੀ ਸਪੀਡ ਵੇਖੋ ਪਿੰਡ ਦੀ ਤੁਸੀਂ, ਕਿਉਂਕਿ ਅੱਗੇ ਕੰਧ ਆ ਜਾਂਦੀ ਨਾ। ਪਾਣੀ ਨਹੀਂ ਪੈਂਦਾ, ਮੈਂ ਤੇ ਉੱਥੇ ਖਲਾਰ ਆਇਆ। ਇਹਨੇ ਪਾਣੀ ਦਾ ਇੱਧਰ ਸਪੀਡ ਚੈੱਕ ਕਰੋ, ਪਾਣੀ ਧੱਕਾ ਮਾਰਦਾ ਪਾਣੀ ਇੱਥੇ। ਓਏ ਹੋਏ, ਧੱਕਾ ਮਾਰਦਾ ਪਿਆ। ਕੁਛ ਬਚਾਅ ਆ, ਜਿੱਦਾਂ ਘਰ ਉੱਚੇ ਆ ਨਾ, ਏਦਾਂ ਬਚਾਅ ਆ, ਬਾਕੀ ਸਾਰਾ ਮਤਲਬ ਪਾਣੀ ਵਾਧੂ ਹੋਇਆ ਪਿਆ। ਸਭ ਪਰੇਸ਼ਾਨ ਹੋ ਗਏ ਆ। ਝੋਨੇ ਤੇ ਚਲੋ ਮਰੇ ਮਰੇ ਆ, ਪਿੰਡ ਵਾਲੇ ਵੀ ਵਿਚਾਰੇ ਪਰੇਸ਼ਾਨ ਹੋ ਗਏ ਸਾਰੇ। ਬਹੁਤ ਮੁਸ਼ਕਲ ਹੀ ਹੋ ਗਿਆ ਜੀ। ਵਿਚਾਰੇ ਜਿਹੜੇ ਇੱਧਰ ਦਰਿਆਵਾਂ 'ਚ ਪਿੰਡ ਵਾਲੇ ਆ, ਮਾਲ ਡੰਗਰ ਹਰੇਕ ਪਰੇਸ਼ਾਨੀ, ਆਉਣਾ ਜਾਣਾ ਕਿਸੇ ਨੂੰ ਦੁੱਖ ਤਕਲੀਫ। ਠੀਕ ਆ, ਚੈੱਕ ਕਰ ਲਓ ਤੁਸੀਂ। ਪਿੰਡ ਦਾ ਇੱਧਰਲਾ ਪਾਸਾ ਬੰਨ੍ਹ ਨਾਲ ਦਾ, ਕੀ ਕੀ ਬਲਾਵਾਂ ਰੁੜ੍ਹੀਆਂ ਜਾਣ ਡਈਆਂ ਵਾ। ਚੈੱਕ ਕਰੋ, ਵੇਖੋ ਕੀ ਚੀਜ਼ ਲੱਗੀ ਨਾਲ ਚਿੱਟੀ, ਉਹ ਕੀ ਕੀ ਰੁੜ੍ਹ ਰੁੜ੍ਹ ਆਉਣ ਡਿਆ। ਬਹੁਤ ਮਾੜਾ ਹਾਲ ਆ ਜੀ। ਘਰਾਂ 'ਚ ਪਾਣੀ ਵੜ ਗਿਆ ਲੋਕਾਂ ਦੇ। ਆਹ ਵੇਖੋ, ਘਰਾਂ 'ਚ ਪਾਣੀ ਵੜਿਆ। ਘਰਾਂ ਦੇ ਅੱਗੇ ਬੰਨ੍ਹ ਲਾਏ ਆ, ਪਰ ਮੰਡੀਰ ਨਹੀਂ ਮੰਨਦੀ। ਆਹ ਵੇਖੋ, ਘਰਾਂ 'ਚ ਪਾਣੀ ਵੜਿਆ ਪਿਆ। ਮੋਟਰਸਾਈਕਲ ਲਈ ਫਿਰਦੇ ਸ਼ਦਾਈ ਹੋਏ ਲੋਕ। ਦੇਖੋ, ਇਦਾਂ ਦੇ ਪਾਣੀ ਘਰੇ ਅੰਦਰ ਹੀ ਵੜ ਜਾਣਾ। ਤੁਹਾਡਾ ਭਲਾ ਹੋਏ।
ਬਹੁਤ ਮਤਲਬ ਸਥਿਤੀ ਟਾਈਟ ਹੋ ਚੁੱਕੀ ਹੈ। ਰੱਬ ਰਾਖਾ ਹੀ ਹੈ। ਕੋਈ ਸਰਕਾਰਾਂ ਸਰਕੂਰਾਂ ਕੋਈ ਬਾਂਹ ਨਹੀਂ ਫੜਦੀਆਂ, ਕੋਈ ਪਤਾ ਲੈਣ ਨਹੀਂ ਆਉਂਦਾ। ਡਰਦੇ ਡਰਦੇ ਨੇ ਪਾਣੀ ਚੱਲਣ ਡਿਆ, ਟਰੈਕਟਰ ਲੰਘਾ ਰਹੇ ਨੇ, ਮੋਟਰਸਾਈਕਲ ਵੀ ਇੰਨੇ ਨੇ ਪਾਣੀ 'ਚ ਲੰਘ ਰਹੇ ਨੇ। ਡਰ ਖੋਫ ਹੈ ਨਹੀਂ ਇਹਨਾਂ ਨੂੰ ਪਾਣੀ ਪੂਣੀ ਦਾ।